ਸ਼੍ਰੋਮਣੀ ਅਕਾਲੀ ਦਲ ਦੇ ਗੁਰਦਾਸਪੁਰ ਤੋਂ ਉਮੀਦਵਾਰ ਦਲਜੀਤ ਸਿੰਘ ਚੀਮਾ ਦਰਬਾਰ ਸਾਹਿਬ ਨਤਮਸਤਕ ਹੋਏ ਨੇ। ਤਾਂ ਦੱਸਦੇ ਕਿ ਦਲਜੀਤ ਚੀਮਾ ਨੇ ਕਿਹਾ ਹੈ ਕਿ ਅਕਾਲ ਪੁਰਖ ਦਾ ਸ਼ੁਕਰਾਨਾ ਅਦਾ ਕਰਦੇ ਹਾਂ ਕਿ ਵੱਡੀ ਕਿਰਪਾ ਗੁਰੂ ਮਹਾਰਾਜ ਨੇ ਕੀਤੀ ਹੈ, ਜੋ ਮੈਨੂੰ ਆਪਣੇ ਜੱਦੀ ਪਿੰਡ ਗੁਰਦਾਸਪੁਰ ਤੋਂ ਲੋਕ ਸਭਾ ਸੀਟ ਤੇ ਉਮੀਦਵਾਰ ਘੋਸ਼ਿਤ ਕੀਤਾ ਹੈ। ਚੀਮਾ ਨੇ ਭਾਜਪਾ ਅਕਾਲੀ ਦਲ ਗੱਠਜੋੜ ਸੰਬੰਧੀ ਭਾਜਪਾ ਨੂੰ ਕਰੜੇ ਹੱਥੀਂ ਲਿਆ ਹੈ। ਉਹਨਾਂ ਕਿਹਾ ਕਿ ਜਦੋਂ ਖੇਤੀ ਕਾਨੂੰਨ ਦਾ ਮਸਲਾ ਆਇਆ ਤਾਂ ਅਸੀਂ ਭਾਜਪਾ ਤੋਂ ਵੱਖ ਹੋ ਕੇ ਕਿਸਾਨਾਂ ਦੀ ਸਪੋਰਟ ਕੀਤੀ ਹੈ ਤੇ ਹਰਸਿਮਰਤ ਕੌਰ ਬਾਦਲ ਨੇ ਕੇਂਦਰ ਸਰਕਾਰ ਤੋਂ ਵੀ ਆਪਣਾ ਅਸਤੀਫਾ ਦੇ ਦਿੱਤਾ ਸੀ। ਤਾਂ ਉੱਥੇ ਸਿੱਖਾਂ ਦੇ ਅੰਦਰੂਨੀ ਮਾਮਲਿਆਂ ਵਿੱਚ ਧਾਰਮਿਕ ਦਖਲ ਅੰਦਾਜ਼ੀ ਬਹੁਤ ਹੱਦ ਤੱਕ ਵੱਧ ਚੁੱਕੀ ਹੈ। ਉਹਨਾਂ ਕਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜੀ ਗਈ ਹੈ ਤੇ ਹਰਿਆਣੇ ਦੀ ਵੱਖਰੀ ਕਮੇਟੀ ਬਣਾਈ ਗਈ ਹੈ। ਤਾਂ ਉੱਥੇ ਬੰਦੀ ਸਿੰਘਾਂ ਨੇ ਆਪਣੀ ਸਜ਼ਾ ਤੋਂ ਡਬਲ ਸਜ਼ਾਵਾਂ ਕੱਟੀਆਂ ਨੇ, ਅਜੇ ਤੱਕ ਆਪਣੀਆਂ ਫਾਂਸੀ ਦੀਆਂ ਕਾਲ ਕੋਠੜੀਆਂ ਸਜ਼ਾਵਾਂ ਕੱਟ ਰਹੇ ਨੇ। ਤਾਂ ਉੱਥੇ ਕੇਂਦਰ ਦੀਆਂ ਏਜੰਸੀਆਂ ਉਹਨਾਂ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਡਾਕਟਰ BR Ambedkar ਨੇ ਜੋ ਸੰਵਿਧਾਨ ਬਣਾਇਆ ਸੀ, ਉਸ ਨੂੰ ਢਾਹ ਲਾਈ ਜਾ ਰਹੀ ਹੈ, ਜਿਸ ਕਰਕੇ ਸਮਝੌਤਾ ਨਹੀਂ ਕੀਤਾ ਜਾ ਸਕਦਾ।
ਪਾਰਲੀਮੈਂਟ ਜਿਹੜੀ ਹੈ ਉਹ ਪਹਿਲੀ ਵਾਰੀ ਲੜ। ਦੇਖੋ, ਗੱਲ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਨਾਲ ਤੇ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਲੰਬਾ ਸਮਾਂ ਸਾਡਾ ਸਾਥ ਰਿਹਾ। ਦੋ ਅਲੱਗ-ਅਲੱਗ ਪਾਰਟੀਆਂ, ਪਰ ਮਿਨੀਮਮ ਕਾਮਨ ਪ੍ਰੋਗਰਾਮ ਦੇ ਤਹਿਤ ਰਲ ਕੇ ਅਸੀਂ ਲੰਬਾ ਸਮਾਂ ਪੰਜਾਬ ਦੇ ਵਿੱਚ ਸਰਕਾਰਾਂ ਵੀ ਬਣਾਈਆਂ ਤੇ ਚਲਾਈਆਂ। ਪਰ ਜਦੋਂ ਖੇਤੀ ਦਾ ਇਸ਼ੂ ਆਇਆ ਸੀ, ਕਿਸਾਨੀ ਦਾ ਇਸ਼ੂ ਆਇਆ ਸੀ, ਤੇ ਕਿਸਾਨੀ ਅੰਦੋਲਨ ਦੇ ਨਾਲ ਅਸੀਂ ਆਪਣੀ ਸਪੋਰਟ ਜਿਹੜੀ ਹੈ ਉਦੋਂ ਕੇਂਦਰ ਤੋਂ ਵਿਡਰਾ ਕੀਤੀ ਸੀ ਤੇ ਬੀਬਾ ਹਰਸਿਮਰਤ ਕੌਰ ਬਾਦਲ ਨੇ ਕੈਬਨਿਟ ਤੋਂ ਵੀ ਅਸਤੀਫਾ ਦਿੱਤਾ ਸੀ। ਇਸ ਕਰਕੇ ਹੁਣ ਫਿਰ ਗੱਲ ਚੱਲੀ ਸੀ ਸਮਝੌਤੇ ਦੀ, ਪਰ ਸਮਝੌਤਾ ਹਮੇਸ਼ਾ ਉਦੋਂ ਹੁੰਦਾ ਜਦੋਂ ਕੁਝ ਮੁੱਦਿਆਂ ਦੇ ਉੱਤੇ, ਜਿਹੜੇ ਤੁਹਾਡੇ ਮੁੱਦੇ ਨੇ, ਉਹਨਾਂ ਦੇ ਉੱਤੇ ਵੀ ਸਹਿਮਤੀ ਬਣੇ। ਸਾਡੇ ਵਾਸਤੇ ਸਭ ਤੋਂ ਵੱਡਾ ਮੁੱਦਾ ਜਿਹੜਾ ਕਿਸਾਨੀ ਦੀ MSP guarantee ਦਾ, ਉਹਦੇ ਉੱਤੇ ਜੇ ਸਾਨੂੰ ਕੋਈ ਉਹਦਾ ਹੱਲ ਨਿਕਲਦਾ ਨਜ਼ਰ ਆਉਂਦਾ ਤੇ ਸਮਝੌਤਾ ਹੋ ਸਕਦਾ ਸੀ। ਦੂਜੀ ਗੱਲ ਹੈ ਕਿ ਜਿਹੜੀ ਸਿੱਖਾਂ ਦੇ ਅੰਦਰੂਨੀ ਮਾਮਲਿਆਂ ਦੇ ਵਿੱਚ ਧਾਰਮਿਕ ਦਖਲਅੰਦਾਜ਼ੀ ਹੈ, ਇਹ ਬਹੁਤ ਹੱਦ ਤੱਕ ਵੱਧ ਚੁੱਕੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਤੋੜੀ ਗਈ, ਹਰਿਆਣੇ ਦੀ ਵੱਖਰੀ ਕਮੇਟੀ ਬਣਾਈ ਗਈ, ਦਿੱਲੀ ਕਮੇਟੀ ਦੇ ਉੱਤੇ, ਚੁਣੀ ਹੋਈ ਕਮੇਟੀ ਦੇ ਉੱਤੇ ਕਬਜ਼ਾ ਕਰ ਲਿਆ ਗਿਆ। ਹਜੂਰ ਸਾਹਿਬ ਦਾ ਬੋਰਡ ਪਿੱਛੇ ਬਦਲਣ ਦੀ ਕੋਸ਼ਿਸ਼ ਹੋਈ, ਜਿਹੜੀ ਉੱਥੇ ਦੀ ਸੰਗਤ ਨੇ ਵੀ, ਇੱਥੋਂ ਧਾਮੀ ਸਾਹਿਬ ਵੀ ਗਏ, ਮੈਂ ਵੀ ਗਿਆ, ਸਾਰਿਆਂ ਨੇ ਰਲ ਕੇ ਪ੍ਰੋਟੈਸਟ ਕੀਤਾ ਤੇ ਉਹਦੇ ਉੱਤੇ ਰੋਕ ਲੱਗੀ। ਪਟਨਾ ਸਾਹਿਬ ਦਾ ਬੋਰਡ ਜਿਹੜਾ ਉਹਦੇ ਤੇ ਵੀ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਸ ਕਰਕੇ ਇਹ ਇਹੋ ਜਿਹੇ ਇਸ਼ੂ ਨੇ ਕਿ ਅਸੀਂ ਇਸ ਗੱਲ ਤੇ ਸਮਝੌਤਾ ਨਹੀਂ ਕਰ ਸਕਦੇ ਕਿ ਸਾਡੀਆਂ ਸਿੱਖ ਸੰਸਥਾਵਾਂ ਜਿਹੜੀਆਂ ਨੇ ਉਹਦੇ ਵਿੱਚ ਕੋਈ ਸਰਕਾਰ ਜਿਹੜੀ ਆ ਉਹ ਦਖਲਅੰਦਾਜ਼ੀ ਕਰੇ। ਜਿਹੜਾ ਇੱਕ ਹਿਊਮਨ ਰਾਈਟਸ ਦਾ ਬੜਾ ਵੱਡਾ ਮਸਲਾ ਬੰਦੀ ਸਿੰਘਾਂ ਦਾ, ਸਾਡਾ ਇਹ ਵਿਚਾਰ ਹੈ, ਅਸੀਂ ਬੜੀ ਵਾਰੀ ਸਰਕਾਰਾਂ ਨੂੰ ਬੇਨਤੀ ਕੀਤੀ ਹੈ ਕਿ ਕਿਸੇ ਵੀ ਧਰਮ ਦਾ ਕੋਈ ਵਿਅਕਤੀ ਹੋਵੇ, ਹਿਊਮਨ ਰਾਈਟਸ ਇਸ ਗੱਲ ਦੀ ਮੰਗ ਕਰਦੇ ਆ ਕਿ ਜੇ ਉਹਨੇ ਆਪਣੀ ਸਜ਼ਾ ਪੂਰੀ ਕਰ ਲਈ ਹੈ ਤੇ ਉਹਨੂੰ 1 ਮਿੰਟ ਵੀ ਜੇਲ੍ਹ ਦੇ ਵਿੱਚ ਨਹੀਂ ਰੱਖਿਆ ਜਾਣਾ ਚਾਹੀਦਾ। ਪਰ ਬੰਦੀ ਸਿੰਘਾਂ ਨੇ ਆਪਣੀ ਜਿਹੜੀ ਹੈਗੀ ਸਜ਼ਾ ਤੋਂ ਡਬਲ ਸਜ਼ਾਵਾਂ ਕੱਟ ਲਈਆਂ ਤੇ ਹਾਲੇ ਤੱਕ ਉਹ ਫਾਂਸੀ ਦੀਆਂ ਕਾਲ ਕੋਠੜੀਆਂ ਦੇ ਵਿੱਚ ਬੈਠੇ ਆ, ਜੇਲ੍ਹਾਂ ਦੇ ਵਿੱਚ ਬੈਠੇ ਆ। ਇਸ ਕਰਕੇ ਅਨਾਉਂਸਮੈਂਟ ਵੀ ਹੋਈ ਸੀ ਜਦੋਂ ਸੁਲਤਾਨਪੁਰ ਲੋਧੀ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦਾ 550 ਸਾਲਾ ਪ੍ਰਕਾਸ਼ ਪੁਰਬ ਸੀ, ਉਹ ਅਨਾਉਂਸਮੈਂਟ ਵੀ ਫਿਰ ਵਿੱਚ ਹੀ ਰਹਿ ਗਈ। ਇਸ ਕਰਕੇ ਇਸੇ ਤਰ੍ਹਾਂ ਹੀ ਅੱਜ ਦੇਸ਼ ਦਾ ਜੋ ਮਾਹੌਲ ਬਣਿਆ ਕਿ ਅੱਜ ਡੈਮੋਕ੍ਰੇਸੀ ਨੂੰ ਹੌਲੀ ਹੌਲੀ ਖਤਮ ਕੀਤਾ ਜਾ ਰਿਹਾ। ਅੱਜ ਜਿਹੜੀਆਂ ਸੈਂਟਰਲ ਏਜੰਸੀਆਂ ਨੇ ਉਹਨਾਂ ਦੀ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੀ ਆ ਉਹ ਦੁਰਵਰਤੋਂ ਹੁੰਦੀ ਹੈ। ਜਿਹੜਾ ਫੈਡਰਲਿਜ਼ਮ ਦਾ ਜਿਹਦੇ ਆਧਾਰ ਦੇ ਉੱਤੇ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਨੇ ਜਿਹੜਾ ਸੰਵਿਧਾਨ ਸਾਡਾ ਡਰਾਫਟ ਕੀਤਾ ਸੀ, ਅੱਜ ਫੈਡਰਲਿਜ਼ਮ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਖੋਰਾ ਲਾ ਕੇ ਸੂਬਿਆਂ ਦੇ ਜਿਹੜੇ ਹੱਕ ਹੈ ਉਹਨਾਂ ਦੇ ਉੱਤੇ ਡਾਕਾ ਮਾਰਿਆ ਜਾਂਦਾ। ਇਸ ਲਈ ਸਾਡੇ ਕੇਡਰ ਦੀ ਵੀ, ਸਾਡੇ ਲੀਡਰ ਸਾਹਿਬਾਨ ਦੀ ਵੀ ਮੰਗ ਸੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਆਪਣੀ ਉਹ ਇਤਿਹਾਸਕ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਆ ਜਿਹਦੇ ਵਾਸਤੇ ਸ਼੍ਰੋਮਣੀ ਅਕਾਲੀ ਦਲ ਬਣਿਆ ਸੀ। ਕਿਉਂਕਿ ਅਸੀਂ ਪੰਜਾਬੀ ਸੂਬੇ ਦੇ ਵੀ ਮੋਰਚੇ ਲਾਏ, ਅਸੀਂ ਪਾਣੀਆਂ ਦੇ ਉੱਤੇ ਵੀ ਸੰਘਰਸ਼ ਕੀਤੇ, ਅਸੀਂ ਐਮਰਜੈਂਸੀ ਦੇ ਖਿਲਾਫ ਵੀ ਜਦੋਂ ਦੇਸ਼ ਦੇ ਵਿੱਚ ਡੈਮੋਕ੍ਰੇਸੀ ਦਾ ਗਲਾ ਘੁੱਟਿਆ ਗਿਆ ਉਹਦੇ ਖਿਲਾਫ ਵੀ ਅਸੀਂ ਡਟ ਕੇ ਸੰਘਰਸ਼ ਕੀਤਾ। ਇਸ ਕਰਕੇ ਸਾਡੇ ਕੇਡਰ ਦੀ, ਪੰਜਾਬ ਦੇ ਲੋਕਾਂ ਦੀ ਇਹ ਆਸ ਸੀ ਕਿ ਜਦੋਂ ਦੇਸ਼ ਦੇ ਵਿੱਚ ਸਾਰੇ ਪਾਸੇ ਹੁਣ ਫਿਰ ਜਮਹੂਰੀਅਤ ਨੂੰ ਖਤਮ ਕੀਤਾ ਜਾ ਰਿਹਾ ਤੇ ਅਕਾਲੀ ਦਲ ਹੁਣ ਇਕੱਲਾ ਰਾਜ ਭਾਗ ਵੱਲ ਨਾ ਦੇਖੇ, ਪਹਿਲਾਂ ਦੇਸ਼ ਦੇ ਵਿੱਚ ਆਵਾਜ਼ ਉਠਾਏ ਤਾਂ ਜੋ ਦੂਜੀਆਂ ਵੀ ਖੇਤਰੀ ਪਾਰਟੀਆਂ ਉੱਠ ਖੜਨ।
ਤੁਹਾਨੂੰ ਪੈਰਾਸ਼ੂਟ ਵੱਲੋਂ ਕਿਹਾ ਜਾ ਰਿਹਾ ਪੈਰਾ।
ਸਾਹਿਬ ਕਾਫੀ ਨਾਰਾਜ਼ ਦਿਖ ਰਹੇ ਆ ਜੀ।
ਨਹੀਂ, ਤੁਹਾਨੂੰ ਲੱਗਦਾ ਕਈ ਵਾਰੀ ਜਦੋਂ ਟਿਕਟਾਂ ਦੇ ਫੈਸਲੇ ਹੁੰਦੇ ਆ ਨਾ ਤੇ ਜਿਹਨੂੰ ਨਹੀਂ ਮਿਲਦੀ ਉਦੋਂ ਤੁਸੀਂ ਕਿਆਸ ਰਾਈਆਂ ਲਾਉਣ ਲੱਗ ਜਾਂਦੇ ਹੋ।
ਮਤਲਬ ਮੰਨਦੇ ਟਿਕਟ ਨਹੀਂ ਮਿਲੀ, ਨਾਰਾਜ਼ ਹੈਗੇ ਨੇ।
ਢੀਂਡਸਾ ਸਾਹਿਬ ਬਹੁਤ ਸੀਨੀਅਰ ਲੀਡਰ ਨੇ, ਅੱਜ ਦੀ ਤਰੀਕ 'ਚ ਵੀ ਪਾਰਟੀ ਦੇ ਪੈਟਰਨ ਨੇ, ਟਿਕਟਾਂ ਦੇਣ ਵਾਲਿਆਂ 'ਚ ਨੇ। ਔਰ ਪਰਮਿੰਦਰ ਸਿੰਘ ਢੀਂਡਸਾ ਪਾਰਟੀ ਦੀ ਕੋਰ ਕਮੇਟੀ ਦਾ ਮੈਂਬਰ ਹੈ, ਸਾਡੇ ਫਾਈਨੈਂਸ ਮਿਨਿਸਟਰ ਰਹੇ ਆ ਔਰ ਮੈਂ ਕਹਿ ਸਕਦਾ ਕਿ ਪਾਰਟੀ ਦਾ ਇੱਕ ਬਹੁਤ ਅੱਛਾ ਇੰਟੈਲੀਜੈਂਟ ਤੇ ਸੁਪਰ ਫੇਸ ਹੈ। ਬਹੁਤ ਕੁਝ ਪਾਰਟੀ ਨੇ ਉਹਨਾਂ ਨੂੰ ਦਿੱਤਾ ਤੇ ਅੱਗੇ ਵੀ ਬਹੁਤ ਕੁਝ ਉਹਨਾਂ ਨੂੰ ਪਾਰਟੀ 'ਚ ਮਿਲਣਾ। ਇਸ ਕਰਕੇ ਇਹ ਕਿਆਸ ਰਾਈਆਂ ਹੁੰਦੀਆਂ, 2-4 ਦਿਨ ਚੱਲਦੀਆਂ ਜਦੋਂ ਨਵੇਂ ਨਵੇਂ ਫੈਸਲੇ ਹੁੰਦੇ ਆ, ਪਰ ਸਾਰੇ ਰਲ ਕੇ ਐਤਕੀ ਜੋ ਅਸੀਂ ਪੰਜਾਬ ਦੀ ਜਨਤਾ ਦੇ ਨਾਲ ਵਾਅਦਾ ਕੀਤਾ, ਸਾਡਾ ਮਕਸਦ ਉਸ ਵਾਅਦੇ ਨੂੰ ਪੂਰਾ ਕਰਨਾ ਹੈ ਕਿ ਸਾਰੇ ਹੇਠੋਂ ਲੈ ਕੇ ਵਰਕਰ ਤੋਂ ਪ੍ਰਧਾਨ ਸਾਹਿਬ ਤੱਕ।